ਹਾਂਜੀ ਦੋਸਤੋ, ਇਹ ਦੇਖੋ, ਉੱਤਰਾਖੰਡ ਵਿੱਚ ਜ਼ਿਆਦਾਤਰ ਲੋਕ ਆਪਣੀ ਖੇਤੀ ਕਰਦੇ ਨੇ, ਸਬਜ਼ੀਆਂ ਵਗੈਰਾ ਆਪਣੀਆਂ ਹੀ ਉਗਾਉਂਦੇ ਨੇ। ਆਹ ਦੇਖੋ, ਕੁਦਰਤੀ ਘਈਆ ਲੱਗਿਆ ਹੈ ਕੁਦਰਤੀ। ਹੋਰ ਵੀ ਸਬਜ਼ੀਆਂ ਤੁਹਾਨੂੰ ਦੱਸਦਾ। ਇਹ ਬਤੇੜਾਂ ਲਾਈਆਂ ਨੇ, ਬਤੇੜਾਂ। ਸਾਡੇ ਪੰਜਾਬ 'ਚ ਤਾਂ ਬਤੇੜਾਂ ਬੋਲਦੇ ਨੇ, ਉੱਤਰਾਖੰਡ 'ਚ ਤਾਂ ਹੋਰ ਹੀ ਕੁਛ ਬੋਲਦੇ ਨੇ ਬਤੇੜਾਂ। ਉਹ ਇੱਥੇ ਅੱਗੇ ਹਲਦੀ ਲਾਈ ਹੈ। ਇੱਧਰ ਕੱਦੂ ਦੀ ਵੇਲ, ਬੜੇ ਬੜੇ ਕੱਦੂ ਲੱਗੇ ਸੀ, ਉਹਨੇ ਤੋੜੇ ਆ। ਕੱਦੂ ਦੀ ਵੇਲ, ਤੋਰੀਆਂ ਦੀ ਵੇਲ, ਵਿੱਚ ਬੈਂਗਣ ਦੇ ਬੂਟੇ ਵੀ ਲੱਗੇ ਨੇ। ਜੋ ਵੀ ਇੱਥੇ ਸਬਜ਼ੀ ਬਣਦੀ, ਘਰ ਦੀ ਉਗਾਈ ਜਾਂਦੀ, ਬਾਹਰ ਤੋਂ ਕੁਛ ਨਹੀਂ ਲਿਆ ਜਾਂਦਾ। ਜੋ ਵੀ ਇੱਥੇ ਬਣਾਇਆ ਜਾਂਦਾ, ਘਰ ਦਾ ਹੀ ਉਗਾਇਆ ਜਾਂਦਾ। ਜ਼ਿਆਦਾਤਰ ਘਰ ਦੀ ਹੀ ਖੇਤੀ ਹੁੰਦੀ। ਵੈਦਰ ਵੀ ਤੁਹਾਨੂੰ ਚੈੱਕ ਕਰਵਾਉਂਦੇ, ਵੈਦਰ ਬਹੁਤ ਵਧੀਆ ਵੈਦਰ। ਇਹ ਦੇਖੋ ਬੈਂਗਣ, ਭਿੰਡੀਆਂ, ਭਿੰਡੀਆਂ, ਬੈਂਗਣ, ਕੱਦੂ ਦੀ ਵੇਲ, ਹੋਰ ਵੀ ਨੀਚੇ ਬਹੁਤ ਲੱਗੀਆਂ ਨੇ। ਤੇ ਦੋਸਤੋ, ਵੈਦਰ ਚੈੱਕ ਕਰੋ, ਵੈਦਰ ਬਹੁਤ ਸੋਹਣਾ ਵੈਦਰ, ਟੈਂਪਰੇਚਰ ਲਗਭਗ 15 ਡਿਗਰੀ। ਸ਼ਾਮ ਨੂੰ ਤਾਂ ਠੰਡ ਹੋ ਜਾਂਦੀ, ਕੰਬਲ ਲੈ ਕੇ ਹੀ ਸੌਣਾ ਪੈਂਦਾ। ਬਹੁਤ ਸੋਹਣਾ ਵੈਦਰ। ਸੋ ਅੱਜ ਦਾ ਸਾਡਾ ਵੀਡੀਓ ਦਾ ਇਹੀ ਮਕਸਦ ਹੈ ਕਿ ਜੋ ਵੀ ਇੱਥੇ ਬਣਾਉਂਦੇ ਨੇ, ਉਹ ਕੁਦਰਤੀ ਹੁੰਦਾ, ਕੋਈ ਵੀ ਖਾਦ ਕੀਟਨਾਸ਼ਕ ਨਹੀਂ ਪਾਇਆ ਜਾਂਦਾ, ਸਭ ਕੁਛ ਨੈਚੁਰਲ ਹੁੰਦਾ। ਸੋ ਆਪਾਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਦੱਸਾਂਗੇ ਉੱਤਰਾਖੰਡ ਵਾਲਾ। ਆਪਾਂ ਹੋਰ 2-4 ਦਿਨ ਉੱਤਰਾਖੰਡ ਹੀ ਰਹਿਣਾ, ਸੋ ਤੁਹਾਨੂੰ ਹੋਰ ਦੱਸਾਂਗੇ। ਹਿਮਾਚਲ ਵੀ ਦੱਸਿਆ ਸੀ, ਉੱਤਰਾਖੰਡ ਵੀ ਦੱਸਾਂਗੇ। ਸੋ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਜੋ ਤੁਸੀਂ ਸਾਰੀਆਂ ਸਬਜ਼ੀਆਂ ਦੇਖ ਰਹੇ, ਇਹ ਸਾਰੀਆਂ ਸਬਜ਼ੀਆਂ ਘਰ ਦੀਆਂ ਸਬਜ਼ੀਆਂ ਨੇ, ਫਰੈਸ਼ ਸਬਜ਼ੀਆਂ। ਸੋ ਕੁਛ ਵੀ ਬਾਹਰੋਂ ਨਹੀਂ ਲਿਆਂਦਾ ਜਾਂਦਾ, ਸਭ ਘਰ ਦਾ ਉਗਾਇਆ ਜਾਂਦਾ। ਇਹ ਸਾਰੀਆਂ ਸਬਜ਼ੀਆਂ ਘਰ ਦੀਆਂ। ਇਹ ਕੇਲੇ ਨੇ, ਘਰ ਦੇ ਕੇਲੇ।